ਆਸਟ੍ਰੇਲੀਆ ਤੋਂ ਇੱਕ ਜਾਣਕਾਰੀ ਦੇ ਰਹੇ ਹਾਂ। ਹਰੇਕ ਹਫਤੇ ਪੀਜੀਆਈ ਦੀ ਇੱਕ ਜਾਣਕਾਰੀ ਜ਼ਰੂਰ ਦਿਆ ਕਰਾਂਗੇ, ਕੋਸ਼ਿਸ਼ ਹੋਊ ਤਾਂ ਰੋਜ਼ ਵੀ ਦੇ ਸਕਦੇ ਹਾਂ। ਬੀਪੀ ਆਮ ਹੀ ਵੱਧ ਹੈ, ਬੀਪੀ ਨਾਲ ਗੁਰਦੇ ਖਰਾਬ ਹੋ ਰਹੇ ਨੇ। ਪੰਜਾਬ ਦੇ ਵਿੱਚੋਂ ਮੈਨੂੰ ਲੱਗਦਾ ਰੋਜ਼ ਦਾ ਇੱਕ ਦਰਜਨ ਫੋਨ ਆਉਂਦੇ ਨੇ, ਜਿਨ੍ਹਾਂ ਨੂੰ ਪੁੱਛਦੇ ਹਾਂ ਬੀਪੀ ਵਧਣ ਕਾਰਨ ਗੁਰਦੇ ਖਰਾਬ ਹੋਏ ਨੇ। ਕੁਛ ਨਹੀਂ ਕਰਨਾ, ਪੀਜੀਆਈ ਜਾਣਾ ਤੁਸੀਂ। ਪੀਜੀਆਈ ਜਾ ਕੇ ਸਵੇਰੇ ਛੇ ਵਜੇ ਚੌਦਾਂ ਨੰਬਰ ਕਾਊਂਟਰ ਤੇ ਮੈਡੀਕਲ ਦਾ ਕਾਰਡ ਬਣਾਉਣਾ। ਟੈਸਟ ਇੱਥੋਂ ਸਾਰੇ ਕਰਾ ਕੇ ਲੈ ਜਿਓ ਆਪਦੇ, ਕਿਸੇ ਵੀ ਵਧੀਆ ਲੈਬ ਚੋਂ ਜਿਹੜੇ ਬਲੱਡ ਵਾਲੇ ਟੈਸਟ ਨੇ ਉਹ ਕਰਾ ਕੇ ਲੈ ਜਿਓ। ਬੀਪੀ ਵਧਣ ਦੇ ਨਾਲ ਰਿਲੇਟਡ ਟੈਸਟ ਉਹ ਕਰ ਦੇਣਗੇ। ਉਸ ਤੋਂ ਬਾਅਦ ਦੇ ਵਿੱਚ ਚੌਦਾਂ ਨੰਬਰ ਤੇ ਗਿਆਰਾਂ ਵਜੇ ਤੱਕ ਪਰਚੀਆਂ ਬਣਦੀਆਂ ਨੇ, ਤੁਸੀਂ ਛੇ ਵਜੇ ਲੱਗਣਾ ਜਾ ਕੇ ਲਾਈਨ 'ਚ। ਪਰਚੀ ਬਣ ਗਈ, ਪਰਚੀ ਬਣਨ ਤੋਂ ਬਾਅਦ 'ਚ ਉੱਪਰ ਮੈਡੀਸਨ ਦਾ ਡਾਕਟਰ ਦੇਖੂਗਾ, ਤੁਹਾਨੂੰ ਦਵਾਈ ਲਿਖ ਦੂ ਬੀਪੀ ਦੀ ਰੈਗੂਲਰ, ਜ਼ਿੰਦਗੀ ਭਰ ਨਹੀਂ ਛੱਡਣੀ। ਰੋਂਦੀਆਂ ਭੈਣਾਂ ਮਾਵਾਂ, ਕਿਹਨੂੰ ਕਿਹਨੂੰ ਪੈਸੇ ਦੇਵਾਂ? ਦਸ ਹਜ਼ਾਰ ਰੁਪਏ ਮਹੀਨੇ ਦੀ ਡਾਇਲਸਿਸ ਹੈ, ਕਿੱਥੋਂ ਲਿਆਵਾਂ ਦਸ ਹਜ਼ਾਰ ਰੁਪਈਆ? ਸੌ ਭੈਣ ਵਾਸਤੇ, ਧੀ ਵਾਸਤੇ ਕਿੱਥੋਂ ਲਿਆਵਾਂ? ਇਹਦੇ ਤੋਂ ਬਚਾਉਣ ਲਈ ਮੈਂ ਇੱਕੇ ਰਸਤਾ ਤੁਹਾਨੂੰ ਦੱਸਦਾ, ਜਿਹਦਾ ਬੀਪੀ ਵੱਧਦਾ ਹੱਥ ਬਣਵਾ ਲਓ, ਪੀਜੀਆਈ ਚਲੇ ਜਾਓ, ਤੁਹਾਡੇ ਬੀਪੀ ਕੰਟਰੋਲ ਹੋ ਜਾਣਗੇ। ਪੰਜਾਬ ਦੇ ਵਿੱਚ ਨਹੀਂ ਬੀਪੀ ਕੰਟਰੋਲ ਕਰ ਰਹੇ, ਨਾ ਕੋਈ ਸਮਝਾ ਰਿਹਾ ਵੀ ਬੀਪੀ ਇੱਕ ਸਾਇਲੈਂਟ ਕਿਲਰ ਹੈ। ਗੁਰਦੇ ਖਤਮ ਹੋਣ ਤੋਂ ਬਾਅਦ ਚ ਟਰਾਂਸਪਲਾਂਟ ਪੰਜਾਬ 'ਚ ਕੋਈ ਕਾਮਯਾਬ ਨਹੀਂ ਹੁੰਦਾ। ਦੋ ਸਾਲ ਦੇ ਵਿੱਚ ਵਿੱਚ ਬੰਦਾ ਜੇ ਟਰਾਂਸਪਲਾਂਟ ਕਰਾ ਵੀ ਲਵੇ ਤਾਂ ਵੀ ਅਲਵਿਦਾ ਕਰ ਜਾਂਦਾ ਹੈ। ਬੀਪੀ ਸ਼ੂਗਰ ਕਾਰਨ ਆ ਸਾਡੇ ਹੁਣੇ ਜਸਵਿੰਦਰ ਭੱਲਾ ਜੀ ਗਏ ਨੇ। ਸੋ ਦੋਸਤੋ, ਚੌਦਾਂ ਨੰਬਰ ਕਾਊਂਟਰ ਛੇ ਵਜੇ ਪਰਚੀ ਬਣਾ ਕੇ, ਜਿਹਦਾ ਬੀਪੀ ਵੱਧ ਗਿਆ ਪਹਿਲੇ ਸਾਲ ਇਹ ਜੁੜ ਜਾਓ। ਅੱਸੀ ਅੱਸੀ ਸਾਲ ਦੀ ਉਮਰ ਦੇ ਚੰਡੀਗੜ੍ਹ ਦੇ ਅਮੀਰ ਲੋਕ ਤੁਰੇ ਫਿਰਦੇ ਨੇ, ਸਾਡੇ ਵਾਲੇ ਪੰਤਾਲੀ ਪੰਜਾਹ ਚ ਲੁੜਕ ਜਾਂਦੇ ਨੇ। ਕਿਉਂ? ਕਿਉਂਕਿ ਬੀਪੀ ਦੀ ਸਹੀ ਦਵਾਈ ਹੋਈ ਨਹੀਂ ਮਿਲਦੀ ਸਾਨੂੰ।